ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਦੇਵ ਗ੍ਰੀਨਲੈਂਡ ਨਰਸਰੀ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ ਪੁਰਾਣ ਪੱਟੀ ਦੇ। ਅੱਜ ਇੱਕ ਅਹਿਮ ਵੀਡੀਓ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਤੁਸੀਂ ਅੱਜ ਸੋਚੋਗੇ ਵੀ ਬੂਟੇ ਦੇ ਅੱਗੇ ਬਹੁਤ ਹੁੰਦੇ ਆ ਇੱਥੇ ਡਾਕਟਰ ਸਾਹਿਬ ਕੋਲ, ਪਰ ਅੱਜ ਇਹ ਨਾਲ ਇਹ ਕੀ ਰੱਖੀ ਬੈਠੇ ਆ, ਇੱਕ ਇੱਧਰ ਪਿਆ ਤੇ ਇੱਕ ਇੱਧਰ ਪਿਆ। ਸੋ ਇਹ ਵੀ ਬੜਾ ਇੱਕ ਸਿਸਟਮ ਜਿਹੜਾ ਮੈਜਿਕ ਵਾਲਾ ਹੈ, ਇਹ ਜਾਦੂ ਕਰਦਾ ਬੂਟੇ ਤੇ, ਔਰ ਇਹਦਾ ਅਸੀਂ ਟ੍ਰਾਇਲ ਲਾਇਆ ਸੀ, ਬਹੁਤ ਜ਼ਿਆਦਾ ਕਾਮਯਾਬ ਹੋਇਆ ਹੈ। ਤੇ ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਹੈ ਕਿ ਇਹ ਕੀ ਸਿਸਟਮ ਹੈ। ਸੋ ਜਿਹੜਾ ਅੰਬ ਦਾ ਬੂਟਾ ਹੈ, ਇਹਦੇ ਨਾਲ ਜਾਂ ਤਾਂ ਅਸੀਂ ਕੇਲਾ ਲਵਾਉਂਦੇ ਹਾਂ, ਕੇਲੇ ਨੇ ਆਪਣਾ ਕੰਮ ਕਰਦਾ ਕਰਨਾ ਕਿਉਂਕਿ ਉਹਦੇ 'ਚ ਪਾਣੀ ਬਹੁਤ ਹੁੰਦਾ ਹੈ, ਉਹਦੀ ਜੜ੍ਹਾਂ ਤੋਂ ਲੈ ਕੇ ਤਣੇ ਤੱਕ ਪਾਣੀ ਹੁੰਦਾ ਸਾਰਾ। ਸੋ ਉਹਦੇ ਨਾਲ ਨਾਲ ਜਿਹੜੇ ਇਹ ਦੋ ਮਟਕੇ ਪਏ ਹੈ, ਇਹਨਾਂ ਦਾ ਵੀ ਅਹਿਮ ਕੰਮ ਹੈ। ਅੱਜ ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ, ਮਟਕਿਆਂ ਬਾਰੇ ਵੀ ਇਹ ਕੀ ਕੰਮ ਕਰਨਗੇ। ਪਹਿਲਾਂ ਤੁਸੀਂ ਆਪਣੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤਕਰੀਬਨ ਮਿਲੀਅਨ ਦੇ ਵਿੱਚ ਚੱਲੀ ਉਹ, ਔਰ ਜਾਣਕਾਰੀ ਇੰਨੀ ਭਰਪੂਰ ਸੀ ਉਹਦੇ ਵਿੱਚ ਕਿ ਮੈਂ ਕਹਿੰਦਾ ਵੀ ਹਰੇਕ ਜਿਹੜਾ ਉਹਦੇ ਵਿੱਚ ਜਾਣਕਾਰੀ ਸੀਗੀ ਉਹ ਬੜੀ ਵਿਲੱਖਣ ਸੀਗੀ ਔਰ ਇੱਕ ਬੜੀ ਨਵੀਂ ਸੀਗੀ। ਉਸ ਤੋਂ ਬਾਅਦ ਉਹ ਸਾਡਾ ਜਿਹੜਾ ਤਜਰਬਾ ਸੀਗਾ ਅੰਬ ਦੇ ਨਾਲ ਸਿੰਗਲ ਘੜਾ ਲਾਉਣ ਵਾਲਾ, ਉਹ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਅਸੀਂ ਉਹਦਾ ਟ੍ਰਾਇਲ ਕੀਤਾ ਸੀ, ਔਰ ਦੂਜੇ ਬੂਟਿਆਂ ਦੀ ਜਿਹੜਾ ਦੇ ਜੇ ਬਰਾਬਰ ਉਹਨੂੰ ਕੰਪੈਰੀਜ਼ਨ ਕਰੀਏ ਤਾਂ ਬਹੁਤ ਜ਼ਿਆਦਾ ਰਿਜ਼ਲਟ ਜਿਹੜਾ ਵੇਖਣ ਨੂੰ ਮਿਲਿਆ ਤਾਂ ਉਹ ਇਸ ਚੀਜ਼ 'ਚ ਮਿਲਿਆ, ਜਿੱਥੇ ਅਸੀਂ ਇੱਕ ਘੜਾ ਲਾਇਆ ਉਹਦਾ ਰਿਜ਼ਲਟ ਜਿਹੜਾ ਸੀਗਾ ਸੱਠ ਪਰਸੈਂਟ, ਜਿਹੜਾ ਸੌ ਪਰਸੈਂਟ ਰਿਜ਼ਲਟ ਮਿਲਿਆ ਉਹ ਦੋ ਘੜੇ ਲਾਉਣ ਦੇ ਨਾਲ ਮਿਲਿਆ। ਤੇ ਤੁਹਾਨੂੰ ਪ੍ਰੋਪਰ ਜਾਣਕਾਰੀ ਮੈਂ ਦਿਆਂਗਾ ਅੱਜ ਕਿ ਘੜੇ ਕਿੱਦਾਂ ਲਾਉਣੇ ਹੈ, ਕੀ ਕਰਨਾ ਹੈ ਘੜੇ ਨੇ ਕੰਮ ਤੇ, ਕਿਉਂਕਿ ਅੰਬ ਇੱਕ ਇਹੋ ਜਿਹੀ ਪ੍ਰਜਾਤੀ ਹੈ ਜਿਹਨੇ ਅੰਬ ਨੇ ਹਮੇਸ਼ਾ ਹੀ ਸਲਾਬ ਦੇ ਵਿੱਚ ਰਹਿੰਦਾ ਏ, ਔਰ ਜੇ ਜ਼ਿਆਦਾ ਪਾਣੀ ਲਾਈਏ ਤਾਂ ਪਾਣੀ ਨਾਲ ਮਰ ਜਾਂਦਾ ਹੈ, ਪਰ ਜੇ ਇਹਨੂੰ ਸਲਾਬ ਮਿਲਦੀ ਰਹੇ ਤਾਂ ਇਹ ਬਹੁਤ ਵਧੀਆ ਹੁੰਦਾ। ਦੇਖੋ ਹੁਣ ਵੀ ਇਹਨੂੰ ਫਰੂਟ ਆ ਰਿਹਾ ਹੈ। ਇਹ ਸਾਡੇ ਕੋਲ ਜਿਹੜਾ ਨੀਲਕੰਠ ਦਾ ਫੋਰ ਟਾਈਮ ਮੈਂਗੋ ਹੈ, ਥ੍ਰੀ ਟਾਈਮ ਮੈਂਗੋ ਵੀ ਹੈਗਾ ਆਪਣੇ ਕੋਲ, ਟੂ ਟਾਈਮ ਹੈ ਜਿਹਨੂੰ ਦੋ ਵਾਰੀ ਸਾਲ 'ਚ ਲੱਗਦਾ, ਸੋ ਇਹਨੂੰ ਹਮੇਸ਼ਾ ਹੀ ਲੱਗਿਆ ਰਹਿੰਦਾ ਹੈ। ਸੋ ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਹੈ। ਇਹ ਛੋਟਾ ਜਿਹਾ ਬੂਟਾ ਹੈ ਔਰ ਇਹਨੂੰ ਫਰੂਟ ਦੇਖੋ ਲੱਗਿਆ ਹੋਇਆ ਹੁਣ ਵੀ, ਅੱਜ ਵੀ, ਅੱਜ ਦੀ ਡੇਟ ਵਿੱਚ ਹੁਣ ਦਸੰਬਰ ਚੱਲ ਰਹੀ ਹੈ ਤੇ ਇਹ ਆਪਾਂ ਜਦੋਂ ਬੂਟਾ ਲਾਵਾਂਗੇ ਤਾਂ ਘੱਟ ਤੋਂ ਘੱਟ ਜਿਹੜਾ ਟੋਇਆ ਹੈ ਆਪਾਂ ਉਹ ਚਾਰ ਬਾਈ ਚਾਰ ਦਾ ਟੋਇਆ ਖੱਟ ਕੇ ਉਹਨੂੰ ਧੁੱਪ ਲੱਗਣ ਦੇ ਵਾਸਤੇ ਕੁਝ ਸਮਾਂ ਛੱਡ ਦੇਣਾ, ਕੁਝ ਦਿਨ। ਉਸ ਤੋਂ ਬਾਅਦ ਜਿਹੜੀ ਮਿੱਟੀ ਹੈ ਉਹਦੇ ਵਿੱਚ ਆਪਾਂ ਤਿੰਨ ਚਾਰ ਤੱਤ ਮਿਕਸ ਕਰਕੇ, ਜੇ ਪੁਰਾਣੀ ਤੋਂ ਪੁਰਾਣੀ ਤਿੰਨ ਸਾਲ ਟੋਏ ਵਾਲੀ ਖੱਡਾ ਪੱਟ ਕੇ ਪ੍ਰੋਸੈਸਿੰਗ ਕੀਤੀ ਰੂੜੀ ਪਈ ਹੈ, ਪਰ ਉਹ ਅੱਜ ਕੱਲ੍ਹ ਲੱਭਦੀ ਨਹੀਂ ਗੀ, ਤਾਂ ਸਾਰੇ ਤੱਤ ਬੋਨ ਮੀਲ, ਡਾਕਟਰ ਨੀਮ, ਪੋਟਾਸ਼ ਮੀਲ, ਜਿੰਨਾ ਵੀ ਕੁਛ ਪਾ ਕੇ ਆਪਾਂ ਅੰਬ ਨੂੰ ਲਾਵਾਂਗੇ ਤੇ ਨਾਲ ਇਹਦਾ ਇਹ ਅੰਨਦਾਤਾ ਕਹਿ ਲਓ ਘੜੇ ਨੂੰ ਇਹ ਦਬਾਵਾਂਗੇ। ਸੋ ਇਹਦਾ ਪ੍ਰੋਸੈਸ ਕੀ ਹੈ ਮੈਂ ਤੁਹਾਨੂੰ ਦੱਸ ਦਿੰਨਾ। ਇਹਦਾ ਪ੍ਰੋਸੈਸ ਹੈ ਕਿ ਇੱਕ ਪਹਿਲਾਂ ਆਪਾਂ ਬੂਟਾ ਲਾਵਾਂਗੇ, ਬੂਟੇ ਨੂੰ ਇਹਨੂੰ ਜਦੋਂ ਆਪਾਂ ਟੋਏ ਦੇ ਵਿੱਚ ਰੱਖਣਾ ਹੈ ਤਾਂ ਨਾਲ ਹੀ ਇੱਕ ਸਾਈਡ ਇਹ ਘੜਾ ਜਿਹੜਾ ਹੈ ਇਹ ਰੱਖ ਦੇਣਾ, ਦੂਜੀ ਸਾਈਡ ਇਹ ਘੜਾ ਰੱਖ ਦੇਣਾ। ਹੁਣ ਇਹਦਾ ਦੂਰੀ ਨਹੀਂ ਹੋਣੀ ਚਾਹੀਦੀ। ਜਿਹੜਾ ਆਪਾਂ ਸਿੰਗਲ ਘੜਾ ਲਾਇਆ ਸੀ ਉਹ ਇੱਕ ਪਾਸੋਂ ਸਲਾਬ ਇਹਦੀ, ਇੱਕ ਪਾਸੋਂ ਅਸੀਂ ਪੱਟ ਕੇ ਵੇਖਿਆ ਜਦੋਂ ਦੋ ਤਿੰਨ ਮਹੀਨਿਆਂ ਬਾਅਦ ਉਹਦੀ ਸਲਾਬ ਇੱਧਰ ਨਹੀਂ ਸੀ ਜਾਂਦੀ। ਹੁਣ ਅਸੀਂ ਦੋ ਘੜੇ ਵਾਲਾ ਜਿਹੜਾ ਤੇ ਦੋ ਹਜ਼ਾਰ ਲਾਸਟ ਤੇਈ ਦੀ ਵੀਡੀਓ ਹੈ ਤੇ ਉਹ ਅੱਜ ਜਿਹੜਾ ਬੂਟਾ ਹੈ ਆਪਣੇ ਤੋਂ ਕਾਫੀ ਦੂਰ ਹੈ, ਤਕਰੀਬਨ ਆਪਾਂ ਨੂੰ ਹਰਿਆਣਾ ਸਾਈਡ ਜਾਣਾ ਪੈਣਾ, ਤਾਂ ਉਹ ਅੰਬ ਦਾ ਬੂਟਾ ਉਹ ਸਕਸੈਸ ਹੋਇਆ ਉੱਥੇ ਤੇ ਬਹੁਤ ਜ਼ਿਆਦਾ ਫਰੂਟ ਨਾਲ ਭਰਿਆ ਹੋਇਆ। ਇਸ ਕਰਕੇ ਮੈਂ ਕਿਹਾ ਵੀ ਉੱਥੇ ਜਾਣ ਦੀ ਬਜਾਏ ਤੁਹਾਨੂੰ ਇੱਥੇ ਦੱਸ ਦਿੰਦੇ ਆ ਕਿ ਇਹਨਾਂ ਦਾ ਪ੍ਰੋਸੈਸ ਕੀ ਰਹੂਗਾ। ਹੁਣ ਦੇਖੋ ਇੱਕ ਘੜਾ ਇੱਧਰ, ਇਹ ਜਿਹੜਾ ਘੜਾ ਹੈ ਜਦੋਂ ਆਪਾਂ ਬੂਟਾ ਲਾਉਣਾ ਹੈ ਤਾਂ ਉਹਦੇ ਨਾਲ ਹੀ ਇਹਨੂੰ ਘੜਿਆਂ ਨੂੰ ਰੱਖ ਦੇਣਾ ਹੈ ਤੇ ਇਹ ਨਾਲ ਇਹਦੇ ਇੱਥੋਂ ਟੱਚ ਹੋਣਾ ਚਾਹੀਦਾ, ਇੱਥੇ ਨਹੀਂ ਲਾਉਣਾ ਦੂਰ, ਆਹ ਚੀਜ਼ ਵਿੱਚ ਨਹੀਂ ਹੋਣੀ ਚਾਹੀਦੀ। ਇਹਦਾ ਇਹਦਾ ਇਹਦੀ ਖੱਗੇ ਦੇ ਨਾਲ ਟੱਚ ਹੋਣਾ ਚਾਹੀਦਾ ਦੋਵਾਂ ਪਾਸੋਂ, ਤੇ ਯਾਨੀ ਕਿ ਦੂਰ ਨਹੀਂ ਲਾਉਣਾ। ਨੰਬਰ ਦੋ ਧਿਆਨ ਕੀ ਰੱਖਣਾ ਹੈ, ਇੰਨਾ ਫਰਕ ਹੋਣਾ ਜ਼ਰੂਰੀ ਹੈ ਧਰਤੀ ਤੋਂ ਘੜੇ ਦਾ ਜਿੰਨਾ ਇੱਥੇ ਹੈ, ਯਾਨੀ ਕਿ ਧਰਤੀ ਦੇ ਨਾਲੋਂ ਘੱਟ ਤੋਂ ਘੱਟ ਇਹ ਤਿੰਨ ਉਂਗਲ ਉੱਚਾ ਬਾਹਰ ਹੋਣਾ ਚਾਹੀਦਾ ਹੈ ਤਾਂ ਜੋ ਬਾਹਰਲਾ ਜਿਹੜਾ ਪਾਣੀ ਹੈ ਉਹ ਇਹਨੂੰ ਨਾ ਪਵੇ। ਔਰ ਇਹ ਘੜੇ ਨੂੰ ਹਮੇਸ਼ਾ ਭਰ ਕੇ ਰੱਖਣਾ। ਤੁਸੀਂ ਘੜੇ ਵੱਡੇ ਲਾਉਣੇ ਆ, ਚਲੋ ਮੈਂ ਛੋਟੇ ਲੈ ਆ, ਬਿਲਕੁਲ ਨਵਾਂ ਕੋਰਾ ਘੜਾ ਲਾਉਣਾ ਆਪਾਂ, ਤੇ ਧਿਆਨ ਰੱਖਿਓ ਜੇ ਇਹ ਪਾਲਿਸ਼ ਵਗੈਰਾ ਉਹਨੂੰ ਨਾ ਹੋਈ ਹੋਵੇ। ਬਿਲਕੁਲ ਜਦੋਂ ਆਵੀ ਘੁਮਿਆਰ ਲਾਉਂਦਾ ਹੈ ਤਾਂ ਉੱਥੋਂ ਘੜਾ ਫਰੈਸ਼ ਲਿਆਉਣਾ, ਉਹਨੂੰ ਕਹੇ ਵੀ ਭਾਈ ਆ ਸਾਨੂੰ ਡਿਜ਼ਾਈਨ ਡਿਜ਼ੂਨ ਜੇ ਨਹੀਂ ਚਾਹੀਦੇ, ਸਾਨੂੰ ਕੋਰਾ ਘੜਾ ਖੁੱਲੇ ਮੁਸਾਮਾਂ ਵਾਲਾ ਘੜਾ ਚਾਹੀਦਾ, ਤਾਂ ਹੀ ਇਹ ਅੰਦਰ ਪਾਣੀ ਜਿਹੜਾ ਰਸ ਕੇ ਬੂਟੇ ਨੂੰ ਮਿਲੂਗਾ ਤੇ ਬੂਟੇ ਦੀ ਜੜ੍ਹ ਤੱਕ ਠੰਡੀ ਰਹੂਗੀ। ਗਰਮੀਆਂ ਵਿੱਚ ਇੱਕ ਵੱਡੇ ਅੰਬ ਦਾ ਬੂਟਾ, ਚਲੋ ਆਪਾਂ ਛੋਟਾ ਲਿਆ ਕਿਉਂਕਿ ਵੀਡੀਓ ਦੇ ਵਿੱਚ ਸਾਰਾ ਨਹੀਂ ਆ ਸਕਦਾ, ਤੇ ਉਹਦੇ ਨਾਲ ਤੁਸੀਂ ਦੋ ਘੜੇ ਲਾ ਦਿਓ, ਦੋਵਾਂ ਘੜਿਆਂ ਨੂੰ ਹਮੇਸ਼ਾ ਭਰ ਕੇ ਰੱਖਣਾ ਹੈ। ਸੋ ਇਹਦਾ ਫਾਇਦਾ ਕੀ ਹੋਊਗਾ, ਜੇ ਤੁਸੀਂ ਕਿਤੇ ਬਾਹਰ ਅੰਦਰ ਜਾਣਾ, ਤੁਸੀਂ ਜੌਬ ਵਾਲੇ ਹੋ, ਗਰਮੀ ਦੇ ਵਿੱਚ ਵੀ ਇਹ ਅਸੀਂ ਵੇਖਿਆ ਹੈ ਜਿਹੜਾ ਤਕਰੀਬਨ ਪੰਦਰਾਂ ਲੀਟਰ ਵਾਲਾ, ਦਸ ਤੋਂ ਪੰਦਰਾਂ ਲੀਟਰ ਵਾਲਾ ਘੜਾ ਹੈ, ਉਹ ਘੱਟ ਤੋਂ ਘੱਟ ਵੀ ਦਸ ਦਿਨ ਜਿਹੜਾ ਉਹ ਪਾਣੀ ਉਹਦੇ ਵਿੱਚੋਂ ਨਹੀਂ ਜਿਹੜਾ ਰਿਸਦਾ ਦਸ ਦਿਨ ਵਧੀਆ ਕੱਢਦਾ ਹੈ। ਔਰ ਉਸ ਤੋਂ ਬਾਅਦ ਜਿਹੜਾ ਜਦੋਂ ਦੁਬਾਰਾ ਆਪਾਂ ਪਾਣੀ ਭਾਵੇਂ ਉਹਨੂੰ ਉਸ ਤੋਂ ਬਾਅਦ ਪੰਜ ਦਿਨ ਨਹੀਂ ਟਾਈਮ ਤਾਂ ਨਾ ਵੀ ਭਰਾਂਗੇ, ਜਿਹੜੀ ਸਲਾਬ ਹੈ ਉਹ ਉਸ ਦਿਨ ਉਹ ਪੰਜ ਦਿਨ ਉਹਦੇ ਨਾਲ ਚੱਲ ਜਾਂਦਾ। ਸੋ ਘੜਿਆਂ ਨੂੰ ਪੂਰਾ ਫੁੱਲ ਰੱਖਣਾ, ਉੱਪਰੋਂ ਕਿਸੇ ਕੱਪੜੇ ਨਾਲ ਬੰਨ੍ਹ ਕੇ ਰੱਖਣਾ ਤਾਂ ਜੋ ਜਿਹੜਾ ਪਾਣੀ ਬਾਹਰ ਨਾ ਉੱਡੇ, ਨਾ ਵੇਸਟ ਹੋਵੇ ਗਰਮੀ ਧੁੱਪ ਦੇ ਨਾਲ। ਤੇ ਉੱਪਰ ਹੋ ਸਕਦੇ ਛੋਣੀ ਲਾ ਕੇ ਉੱਪਰ ਨੂੰ ਕਿਸੇ ਕੱਪੜੇ ਨਾਲ ਬੰਨ੍ਹ ਦਿਓ, ਚੁੰਨੀ ਵਗੈਰਾ ਨਾਲ, ਵੀ ਇਹਦੀ ਹਵਾ ਵੀ ਕ੍ਰਾਸ ਹੁੰਦੀ ਰਹੇ, ਤਾਂ ਹੀ ਥੱਲੇ ਪਾਣੀ ਝਰੂਗਾ। ਤੇ ਇਹਦੇ ਵਿੱਚ ਕੋਈ ਖੁਰਾਕ ਨਹੀਂ ਤੁਸੀਂ ਪਾਉਣੀ ਕਦੇ ਭੁੱਲ ਕੇ ਵੀ। ਕਈ ਸੱਜਣ ਕੀ ਕਰਦੇ ਆ ਵੀ ਉਹਦੇ ਵਿੱਚ ਦਵਾਈ ਇਹਦੇ ਵਿੱਚ ਪਾ ਦਿੰਦੇ ਵੀ ਪਾਣੀ ਰਾਹੀਂ ਇੱਧਰ ਚਲੀ ਜਾਣੀ ਹੈ। ਪਾਣੀ ਸਿਰਫ ਸਲਾਬ ਰਾਹੀਂ ਨਿਕਲਣਾ ਇਹਦਾ, ਨਾ ਕਿ ਇਹਦੇ ਵਿੱਚ ਜਿਹੜਾ ਦਵਾਈ ਹੈ ਉਹ ਕੈਮੀਕਲ ਹੋਊਗਾ, ਉਹ ਤੁਹਾਡੇ ਘੜੇ ਦੇ ਮੁਸਾਮ ਬੰਦ ਕਰ ਦਊਗਾ। ਘੜਾ ਬਿਲਕੁਲ ਨਵਾਂ ਲਾਇਓ, ਇੱਕ ਵਾਰ ਅੰਬ ਦੇ ਬੂਟੇ ਨਾਲ ਦੋ ਘੜੇ ਨੱਪ ਕੇ ਵੇਖਿਓ, ਤੁਹਾਨੂੰ ਰਿਜ਼ਲਟ ਮਿਲੂਗਾ। ਔਰ ਮੈਂ ਉਹਨਾਂ ਵੀਰਾਂ ਦੀ ਜਿਹੜੀ ਵੀਡੀਓ ਵੀ ਜਲਦੀ ਅਪਲੋਡ ਕਰੂੰਗਾ ਜਿਹੜੇ ਵੀਰਾਂ ਨੇ ਇਹ ਤਕਨੀਕ ਆਪਣੀ ਦੱਸੀ ਹੋਈ ਵਰਤੀ ਹੈ ਔਰ ਬਹੁਤ ਜ਼ਿਆਦਾ ਬੂਟੇ ਵਧੀਆ ਸਕਸੈਸ ਹੋਇਆ ਹੈ। ਸੋ ਅੱਜ ਦੇ ਲਈ ਇੰਨਾ ਹੀ। ਜੁੜੇ ਰਹੋ Dev Greenland nursery, Jalalabad ਪੱਛਮੀ ਤੋਂ ਫਿਰੋਜ਼ਪੁਰ ਰੋਡ, ਨੇੜੇ ਫੱਤੂ ਸਮੂਹ ਟਾਹਲੀਆਂ ਗੁਰਦੁਆਰਾ ਸਾਹਿਬ ਦੇ ਨਾਲ ਆਪਣੀ ਬਿਲਕੁਲ ਨਰਸਰੀ ਹੈ। ਸੋ ਤੁਸੀਂ ਆਓ ਇੱਥੇ, ਤੁਹਾਨੂੰ ਗਰੰਟੀ ਸ਼ੁਦਾ ਬੂਟੇ ਮਿਲਣਗੇ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਕਿੱਥੋਂ ਤੱਕ ਆਪਣੇ ਜਿਹੜੇ ਬੂਟੇ ਜਾ ਰਹੇ ਹੈ, ਉਹਦੇ ਪਿੱਛੇ ਆਪਣਾ ਰਿਜ਼ਲਟ ਬੋਲਦਾ ਹੈ, ਉਹਦੇ ਪਿੱਛੇ ਆਪਣੀ ਤਕਨੀਕ ਬੋਲਦੀ ਹੈ, ਉਹਦੇ ਪਿੱਛੇ ਆਪਣੀ ਡਾਕਟਰੀ ਬੋਲਦੀ ਹੈ ਜਾਂ ਆਪਣਾ ਟਰੀਟਮੈਂਟ ਬੋਲਦਾ ਕਿ ਕਿੱਦਾਂ ਬੂਟੇ ਨੂੰ ਸਕਸੈਸ ਕਰਨਾ, ਕਦੋਂ ਕਿਹੜੀ ਦਵਾਈ ਪਾਉਣੀ ਹੈ, ਜੜ੍ਹਾਂ 'ਚ ਕਿਹੜੀ ਪਾਣੀ ਹੈ, ਸਪਰੇਅ ਕਿਹੜੀ ਹੋਣੀ ਹੈ, ਮਲਚਿੰਗ ਕਦੋਂ ਕਰਨੀ ਹੈ, ਬੂਟਿਆਂ ਦੀ ਕਾਂਟ ਛਾਂਟ ਕਦੋਂ ਹੋਣੀ ਹੈ, ਸਾਰੀ ਪ੍ਰੋਪਰ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਹਿੰਦੇ ਆ। ਸੋ ਜੇ ਪੇਜ ਤੇ ਨਵੇਂ ਹੋ ਤਾਂ ਪੇਜ ਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਓ ਵੀਡੀਓ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਓ ਤੁਸੀਂ Dev Greenland nursery, Jalalabad ਪੱਛਮੀ ਡਿਸਟ੍ਰਿਕਟ ਫਾਜ਼ਿਲਕਾ, ਜਲਾਲਾਬਾਦ ਤੋਂ ਫਿਰੋਜ਼ਪੁਰ ਤੇ ਨੈਟ ਚਾਰ ਕਿਲੋਮੀਟਰ ਤੇ ਪਿੰਡ ਪੀਰ ਮੁਹੰਮਦ ਟਾਹਲੀ ਫੱਤੂ ਸੰਮੂ ਦੀਆਂ ਟਾਹਲੀਆਂ ਗੁਰਦੁਆਰਾ ਸਾਹਿਬ ਦੇ ਨਾਲ ਆਪਣੀ ਨਰਸਰੀ ਹੈ। ਜਾਣਕਾਰੀ ਚੰਗੀ ਲੱਗੀ ਤਾਂ ਕਿ ਸ਼ੇਅਰ ਕਰਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹੋ Dev live radio YouTube and Facebook channel, Insta ਤੇ ਦੇਵ ਡਾਟ ਨਰਸਰੀ ਆਪਣਾ ਅਕਾਊਂਟ ਬਣਿਆ ਹੋਇਆ ਹੈ। ਸੋ ਉੱਥੇ ਤੁਸੀਂ ਇਹਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਔਰ ਦੇਵ ਲਾਈਵ ਰੇਡੀਓ ਇਹ ਵੀ ਚੈਨਲ ਆਪਣਾ ਹੈ। ਸੋ ਦੋਵਾਂ ਤੇ ਅਪਲੋਡ ਜਿਹੜੀ ਵੀਡੀਓ ਹੁੰਦੀ ਹੈ, Dev live radio, Dev Greenland nursery. ਤੇ ਜੇ ਕਿਸੇ ਜ਼ਿਆਦਾ ਜਾਣਕਾਰੀ ਲੈਣੀ ਤਾਂ double nine one four nine triple zero five seven ਤੇ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਨਵੀਂ ਅਪਡੇਟ ਨਾਲ ਫੇਰ ਮਿਲਦੇ ਹਾਂ। ਧੰਨਵਾਦ, thank you.